ਸਤਿ ਸ੍ਰੀ ਅਕਾਲ ਜੀ, ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਮੁੜ ਸਵਾਗਤ ਕਰਦੇ ਤੁਹਾਡਾ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਹਾਜ਼ਰ ਹੋਏ ਹਾਂ ਜੀ ਰਾਤ ਦੀ ਅਪਡੇਟ ਲੈ ਕੇ ਇੱਕ ਜੁਲਾਈ ਦੋ ਹਜ਼ਾਰ ਚੌਵੀ। ਰਾਤ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਮੌਨਸੂਨ ਤਾਂ ਪੰਜਾਬ ਵਿੱਚ ਐਂਟਰ ਕਰ ਚੁੱਕਿਆ ਹੈ, ਪਰ ਮਾਲਵੇ ਖੇਤਰ ਵਿੱਚ ਲਗਾਤਾਰ ਮੀਂਹ ਜਿਹੜੇ ਉਹ ਨਹੀਂ ਪੈਂਦੇ ਦਿਖਾਈ ਦੇ ਰਹੇ, ਕਿਉਂਕਿ ਦੁਆਬੇ ਅਤੇ ਮਾਝੇ ਦੇ ਵਿੱਚ ਹਲਕੇ ਫੁਲਕੇ ਮੀਂਹ ਹੋ ਚੁੱਕੇ ਨੇ, ਜਿਨ੍ਹਾਂ ਕਾਰਨ ਉੱਥੇ ਥੋੜ੍ਹਾ ਬਹੁਤਾ ਟੈਂਪਰੇਚਰ ਵਿੱਚ ਵੀ ਕਮੀ ਆਈ ਹੈ ਅਤੇ ਥੋੜ੍ਹਾ ਬਹੁਤਾ ਅਗਰ ਗੱਲ ਕਰੀਏ ਤਾਂ ਹੁੰਮਸ ਵਰਗਾ ਮਾਹੌਲ ਬਣ ਚੁੱਕਿਆ ਜੀ। ਪਰ ਮਾਨਸੇ ਅਤੇ ਸੋਰੀ ਮਾਲਵੇ ਦਾ ਖੇਤਰ ਜਿਹੜਾ ਹੈ, ਮਾਲਵੇ ਦੇ ਖੇਤਰ ਮੀਂਹ ਤੋਂ ਸੱਖਣਾ ਰਹਿੰਦਾ ਦਿਖਾਈ ਦੇ ਰਿਹਾ ਸੀ। ਪਰ ਅਗਰ ਤੁਸੀਂ ਤਾਜ਼ਾ ਸੈਟਲ ਇਮੇਜ ਦੇਖੋਗੇ, ਉਹਦੇ ਵਿੱਚ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ ਜੋ ਕਿ ਲਗਭਗ ਮਾਲਵੇ ਦੇ ਖੇਤਰ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਇਹ ਕਿਵੇਂ ਦਾ ਅਸਰ ਕਰੇਗਾ, ਉਹ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਇਲਾਕੇ ਦੇ ਮੌਸਮ ਦੇ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੇ ਏਰੀਏ ਦੇ ਹਾਲਾਤ ਪਤਾ ਲੱਗ ਸਕਣ। ਹੁਣ ਜਿਹੜਾ ਇਹ ਮੌਸਮ ਮੌਨਸੂਨ ਦਾ ਸਿਸਟਮ ਚੱਲ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਹੁਣ ਪੰਜਾਬ ਦੇ ਵਿੱਚ ਐਂਟਰ ਕਰ ਰਹੀ ਹੈ। ਇਹਦੇ ਵਿੱਚ ਇਸ ਟਾਈਮ ਦੋ ਸਿਸਟਮ ਬਣੇ ਹੋਏ ਦਿਖਾਈ ਦੇ ਰਹੇ ਨੇ, ਜਿਹੜੇ ਕਿ ਇੱਕ ਤਾਂ ਜੀ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਮੌਨਸੂਨ ਸਿਸਟਮ ਇਹ ਵਾਲਾ ਹੈ, ਇਹ ਸਿਸਟਮ ਉਹ ਹੈ ਜਿਹੜਾ ਆਪਣੇ ਆਪ ਨੂੰ ਐਕਸਪੈਂਡ ਕਰਦਾ ਹੈ, ਵੀ ਮਤਲਬ ਇੱਕੋ ਜਗ੍ਹਾ ਖੜ੍ਹਾ ਖੜ੍ਹਾ ਵੱਧ ਜਾਂਦਾ ਹੈ ਅਤੇ ਅਚਾਨਕ ਗਰਜ ਚਮਕ ਦੇ ਸਿਸਟਮ ਬਣਾਉਂਦਾ ਹੋਇਆ ਇੱਕ ਦੋ ਘੰਟੇ ਦੇ ਸਿਸਟਮ ਦੇ ਵਿੱਚ ਇਸ ਦੀ ਸਮਰੱਥਾ ਰੱਖਦਾ ਹੈ ਮੀਂਹ ਕਰਵਾਉਣ ਦੀ। ਪਰ ਜਿਹੜਾ ਦੋ ਦੋ ਨੰਬਰ ਵਾਲਾ ਸਿਸਟਮ ਹੈ ਜੀ, ਇਹ ਇੱਕ ਪੱਛਮੀ ਸਿਸਟਮ ਹੈ, ਜਿਹਨੂੰ ਅਸੀਂ ਵੈਸਟਰਨ ਡਿਸਟਰਬੈਂਸ ਬੋਲ ਦਿੰਦੇ ਆ ਜੀ। ਅਤੇ ਇਹ ਡਿਸਟਰਬੈਂਸ ਜਿਹੜੀ ਹੁੰਦੀ ਹੈ, ਇਹ ਥੋੜ੍ਹੀ ਜਿਹੀ ਹਵਾ ਦੇ ਨਾਲ ਅੱਗੇ ਵੱਧਦੀ ਹੁੰਦੀ ਦਿਖਾਈ ਦਿੰਦੀ ਹੈ ਅਤੇ ਅਚਾਨਕ ਗਰਜ ਚਮਕ ਕਰਕੇ ਅੱਗੇ ਲੰਘ ਜਾਂਦੀ ਹੈ। ਇਹ ਦੋ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਅਸਰ ਅੱਧ ਰਾਤ ਤੋਂ ਬਾਅਦ ਪੰਜਾਬ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਪਰ ਅਗਰ ਗੱਲ ਕਰੀਏ ਆਪਾਂ ਮਾਲਵੇ ਦੇ ਖੇਤਰਾਂ ਦੇ ਵਿੱਚ, ਹੁਣ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕਿਹੜਾ ਕਿਹੜਾ ਜ਼ਿਲ੍ਹਾ ਇਸ ਦੇ ਵਿੱਚ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ। ਖਾ ਜਾਂ ਖਾਸ ਕਰਕੇ ਜਿਹੜਾ ਏਰੀਆ ਰਾਜਸਥਾਨ ਨੂੰ ਟੱਚ ਕਰਦਾ ਹੈ ਅਤੇ ਪਾਕਿਸਤਾਨ ਨੂੰ ਟੱਚ ਕਰਦਾ, ਉਹ ਏਰੀਆ ਮਾਲਵੇ ਦਾ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਅਗਰ ਗੱਲ ਕਰੀਏ ਓਵਰਆਲ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਬਣੀ ਹੋਈ ਹੈ। ਸਵੇਰ ਤੋਂ ਹੀ ਬੱਦਲਬਾਈ ਬਣਨ ਕਾਰਨ ਟੈਂਪਰੇਚਰ ਘੱਟ ਚੁੱਕੇ ਨੇ ਜੀ। ਸਿਰਫ ਮਾਲਵੇ ਦੇ ਖੇਤਰ ਵਿੱਚ ਬਠਿੰਡੇ ਦੇ ਏਰੀਏ ਵਿੱਚ ਚਾਲੀ ਦੇ ਨੇੜੇ ਤੇੜੇ ਟੈਂਪਰੇਚਰ ਹੈ, ਬਾਕੀ ਸਾਰੀਆਂ ਜਗ੍ਹਾਵਾਂ ਦੇ ਵਿੱਚ ਪੈਂਤੀ ਛੱਤੀ ਦੇ ਨੇੜੇ ਤੇੜੇ ਟੈਂਪਰੇਚਰ ਬਣਿਆ ਹੋਇਆ ਹੈ। ਅੱਜ ਰਾਤ ਦੀ ਗੱਲ ਕਰੀਏ, ਬਾਕੀ ਸਾਰੇ ਦੁਆਬੇ ਅਤੇ ਮਾਝੇ ਦੇ ਵਿੱਚ ਮੌਸਮ ਠੀਕ ਠਾਕ ਰਹੇਗਾ, ਪਰ ਮਾਲਵੇ ਦੇ ਖੇਤਰ ਵਿੱਚ ਕਣਮਣ ਕਣੀ ਦੇ ਉਮੀਦ, ਅੱਜ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ। ਇਹ ਸੀ ਅੱਜ ਰਾਤ ਦੀ ਅਪਡੇਟ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਸਵੇਰ ਦੀ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਤੱਕ, ਕਮੈਂਟ ਕਰਨਾ ਨਾ ਭੁੱਲਣਾ ਜੀ। ਬਣੇ ਰਹੋ ਚੈਨਲ ਵੈਦਰ ਦੀ ਰਿਪੋਰਟ ਲੈਣ ਵਾਸਤੇ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।